ਸੋ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਲੁਟੇਰਿਆਂ ਦੇ ਨਾਲ ਮੁੱਠਭੇੜ ਦੌਰਾਨ ਕਾਂਸਟੇਬਲ ਕਮਲ ਬਾਜਵਾ ਸ਼ਹੀਦ ਹੋ ਗਏ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਕੁਲਦੀਪ ਬਾਜਵਾ ਨੇ ਡਿਊਟੀ ਦੌਰਾਨ ਆਪਣੀ ਕੁਰਬਾਨੀ ਦਿੱਤੀ ਹੈ, ਆਪਣੀ ਜਾਨ ਦਿੱਤੀ ਹੈ। ਜਿਸ ਤਰ੍ਹਾਂ ਨਾਲ ਲੁਟੇਰਿਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਮੁੱਠਭੇੜ ਦੌਰਾਨ ਗੋਲੀ ਚਲਾਈ ਗਈ, ਜਿਸ ਵਿੱਚ ਸ਼ਹੀਦ ਕਾਂਸਟੇਬਲ ਹੋ ਗਏ ਤੇ ਉਹਨਾਂ ਨੂੰ ਹੁਣ ਪਰਿਵਾਰ ਵਿੱਚੋਂ ਦੁੱਖ ਦਾ ਦੁੱਖਾਂ ਦਾ ਪਹਾੜ ਟੁੱਟਿਆ, ਉਸ ਨੂੰ ਲੈ ਕੇ ਅਫਸੋਸ ਵੀ ਜ਼ਾਹਿਰ ਕੀਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਉੱਥੇ ਹੀ ਹੁਣ ਪਰਿਵਾਰ ਨੂੰ ਦੋ ਕਰੋੜ ਰੁਪਏ ਦਾ ਦੇਣ ਦਾ ਐਲਾਨ ਵੀ ਕੀਤਾ ਗਿਆ ਹੈ। ਇੱਕ ਕਰੋੜ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਪੰਜਾਬ ਸਰਕਾਰ ਦੇਵੇਗੀ। ਪੰਜਾਬ ਪੁਲਿਸ ਵੱਲੋਂ ਵੀ ਇੱਕ ਕਰੋੜ ਰੁਪਏ ਦਾ ਬੀਮਾ ਭੁਗਤਾਨ ਜੋ ਹੈ ਉਹ ਕੀਤਾ ਜਾਏਗਾ। ਦੱਸ ਦੇ ਕਿ ਫਗਵਾੜਾ ਵਿੱਚ ਲੁਟੇਰਿਆਂ ਨੇ ਕਾਂਸਟੇਬਲ ਨੂੰ ਗੋਲੀ ਮਾਰੀ ਸੀ। ਕਾਰ ਲੁੱਟ ਕੇ ਭੱਜੇ ਲੁਟੇਰਿਆਂ ਦਾ ਪਿੱਛਾ ਕਰ ਰਹੇ ਸੀ ਕਾਂਸਟੇਬਲ, ਜਦੋਂ ਕਿ ਗੋਲੀ ਮਾਰੀ ਗਈ, ਜਿਸ ਵਿੱਚ ਉਹਨਾਂ ਦੀ ਮੌਤ ਹੋ ਗਈ। ਮੁੱਠਭੇੜ ਦੌਰਾਨ ਤਿੰਨ ਲੁਟੇਰੇ ਹਾਲਾਂਕਿ ਕਾਬੂ ਕੀਤੇ ਗਏ ਨੇ, ਇੱਕ ਫਰਾਰ ਹੋਣ ਵਿੱਚ ਕਾਮਯਾਬ ਰਿਹਾ। ਗੋਲੀਆਂ ਵੱਜਣ ਨਾਲ ਤਿੰਨ ਲੁਟੇਰਿਆਂ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ। ਫਿਲੌਰ ਦੇ ਪਿੰਡ ਕੰਗ ਜਗੀਰ ਤੋਂ ਕਾਰ ਜੋ ਲੁੱਟੀ ਗਈ ਸੀ ਉਹ ਵੀ ਬਰਾਮਦ ਹੋ ਗਈ ਹੈ। ਲੇਕਿਨ ਇੱਥੇ ਜੋ ਪਰਿਵਾਰ ਇਸ ਵੇਲੇ ਸਦਮੇ ਵਿੱਚ ਹੈ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਜਵਾਨ ਪੁੱਤ ਦੀ ਮੌਤ ਹੋਈ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉੱਥੇ ਹੀ ਪਰਿਵਾਰ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਵੀ ਦਿੱਤਾ ਹੈ। ਦੱਸ ਦੇ ਕਿ ਸ਼ਹੀਦ ਕਾਂਸਟੇਬਲ ਦੇ ਪਰਿਵਾਰ ਨੂੰ ਦੋ ਕਰੋੜ ਰੁਪਏ ਮਿਲਣਗੇ। ਸੋ ਪੁਲਿਸ ਮੁਲਾਜ਼ਮ ਨੂੰ ਜਿਸ ਤਰ੍ਹਾਂ ਨਾਲ ਗੋਲੀ ਮਾਰੀ ਗਈ, ਜੋ ਲੁੱਟ ਦੀ ਘਟਨਾ ਵਾਪਰੀ, ਪਿੱਛਾ ਕਰ ਰਹੇ ਸੀ ਕਾਂਸਟੇਬਲ, ਜਦੋਂ ਕਿ ਗੋਲੀ ਲੁਟੇਰਿਆਂ ਵੱਲੋਂ ਮਾਰੀ ਗਈ, ਜਿਸ ਵਿੱਚ ਉਹ ਸ਼ਹੀਦ ਹੋ ਗਏ। ਸੋ ਗਨਮੈਨ ਜੋ ਹੈ ਇਸ ਹਾਦਸੇ ਵਿੱਚ ਸ਼ਹੀਦ ਹੋ ਗਿਆ ਔਰ ਪਰਿਵਾਰ ਇਸ ਵੇਲੇ ਪੂਰੀ ਤਰ੍ਹਾਂ ਸਦਮੇ ਵਿੱਚ ਹੈ। ਉੱਥੇ ਹੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਰ ਮਦਦ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਤੋ ਹਾਦਸਾ ਜਿਸ ਤਰ੍ਹਾਂ ਨਾਲ ਕਾਂਸਟੇਬਲ ਸੀ, ਲੇਕਿਨ ਇੰਸਟਾਗ੍ਰਾਮ ਤੇ ਬੇਹੱਦ ਐਕਟਿਵ ਸੀ ਕਾਂਸਟੇਬਲ ਕੁਲਦੀਪ ਬਾਜਵਾ ਤੇ ਉਹਨਾਂ ਦੀ ਖਾਸੀ ਫੈਨ ਫੋਲੋਇੰਗ ਵੀ ਸੀ। ਇਹ ਇੰਸਟਾ ਤੇ ਉਹਨਾਂ ਦੀ ਕੁਝ ਵੀਡੀਓਜ਼ ਤੁਹਾਨੂੰ ਵਿਖਾ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਉਹ ਵੀਡੀਓਜ਼ ਬਣਾਉਂਦੇ ਸਨ, ਇੰਸਟਾ ਤੇ ਲੋਡ ਕਰਦੇ ਸਨ ਔਰ ਉਹਨਾਂ ਨੂੰ ਫੋਲੋਅਰਸ ਦੀ ਗਿਣਤੀ ਵੀ ਕਾਫੀ ਜ਼ਿਆਦਾ ਸੀ ਔਰ ਬੇਹੱਦ ਮਸ਼ਹੂਰ ਸਨ, ਜਿਸ ਤਰ੍ਹਾਂ ਨਾਲ ਉਹਨਾਂ ਦੀ ਵੀਡੀਓਜ਼ ਨੂੰ ਪਸੰਦ ਕੀਤਾ ਜਾਂਦਾ ਸੀ। ਲੇਕਿਨ ਇਸ ਸਭ ਵਿਚਕਾਰ ਜੋ ਇੱਕ ਘਟਨਾ ਵਾਪਰੀ, ਸਖਤੇ ਵਿੱਚ ਨੇ ਉਹਨਾਂ ਦੇ ਜੋ ਫੈਨਸ ਰਹੇ ਨੇ, ਫੋਲੋਅਰਸ ਨੇ, ਉਹਨਾਂ ਦੇ ਪਰਿਵਾਰਿਕ ਮੈਂਬਰ, ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਸਾਥੀ ਜੋ ਉਹਨਾਂ ਦੇ ਨਾਲ ਕੰਮ ਕਰਦੇ ਸਨ, ਕਿਉਂਕਿ ਹਲੇ ਬੇਹੱਦ ਛੋਟੀ ਉਮਰ ਦੇ ਸਨ। ਲੇਕਿਨ ਇਸ ਵਿਚਕਾਰ ਇਹ ਜੋ ਘਟਨਾ ਵਾਪਰੀ, ਡਿਊਟੀ ਦੌਰਾਨ ਗੋਲੀ ਵੱਜੀ ਤੇ ਸ਼ਹੀਦ ਹੋ ਗਏ। ਅਤੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਵੀ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਨੇ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਦਿੱਤਾ ਹੈ। ਸੋ ਪੰਜਾਬ ਪੁਲਿਸ ਵੱਲੋਂ ਵੀ ਇੱਕ ਕਰੋੜ ਰੁਪਏ ਦਾ ਬੀਮਾ ਭੁਗਤਾਨ ਜਿਹੜਾ ਹੈ ਉਹ ਕੀਤਾ ਜਾਏਗਾ। ਦੱਸ ਦਈਏ ਕਿ ਤਿੰਨ ਲੁਟੇਰੇ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ।
ਹਾਲਾਂਕਿ ਇੱਕ ਜਿਹੜਾ ਹੈ ਫਰਾਰ ਹੋਣ ਵਿੱਚ ਕਾਮਯਾਬ ਰਿਹਾ। ਲੁੱਟੀ ਹੋਈ ਜੋ ਕਾਰ ਹੈ ਉਹ ਜ਼ਰੂਰ ਬਰਾਮਦ ਕਰ ਲਈ ਗਈ ਹੈ, ਲੇਕਿਨ ਇਸ ਸਭ ਵਿਚਕਾਰ ਪਰਿਵਾਰ ਨੇ ਆਪਣੇ ਪੁੱਤਰ ਨੂੰ ਗਵਾਇਆ। ਸ਼ਹੀਦ ਕਾਂਸਟੇਬਲ ਦੇ ਪਰਿਵਾਰ ਨੂੰ ਹੁਣ ਮਦਦ ਦੀ ਵੀ ਗੱਲ ਕਹੀ ਗਈ ਹੈ।
ਗਨ ਪੁਆਇੰਟ ਤੇ ਖੋਲੀ ਗੱਡੀ।
ਅੱਛਾ ਜੀ।
ਅਹ ਗੱਡੀ ਨੂੰ ਟਰੈਕ ਕਰਦੇ ਪਏ ਸੀ ਤੇ ਗੱਡੀ ਨੂੰ ਟਰੈਕ ਕਰਕੇ ਪਹੁੰਚੇ ਤਾਂ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ।
ਲਾਈਟ ਬੰਦ ਕਰ। ਹਾਂ ਹਾਂ।
ਮੁੰਡੇ ਤੇ ਗੋਲੀ ਲੱਗ ਗਈ ਤੇ ਇੱਥੇ ਅਹ, ਇੱਥੇ ਆਏ ਹਸਪੀਟਲ ਪਹੁੰਚਦੇ ਪਹੁੰਚਦੇ ਇੱਥੇ ਪਹੁੰਚ ਕੇ ਹੀ ਡੈਥ ਹੋ ਗਈ।
ਚਾਰ ਜਣੇ ਸੀ, ਚਾਰਾਂ ਕੋਲ ਗੰਨ ਸੀ?
ਉਹ ਚੱਲ ਦਿਖਾਈ ਦੋ ਜਣੇ।
ਤੇ ਫਿਰ ਮੌਕੇ ਤੇ ਫੜੇ ਗਏ ਕਿ ਭੱਜ ਗਏ ਸੀ ਫਿਰ, ਨਾ ਕੁਛ ਪਤਾ ਲੱਗਾ?
ਨਹੀਂ, I think ਫੜ ਲਿਆ।
ਫੜ ਲਿਆ ਲੱਗਦਾ ਤੁਹਾਡੇ।
Kamalpreet Bajwa was brought dead to this hospital.
ਹਾਂਜੀ। Doctor ਸਾਹਿਬ, ਕੀ ਲੱਗਦਾ ਵੀ ਕਿੱਦਾਂ ਮਤਲਬ?
ਸੋ ਜਿਸ ਤਰ੍ਹਾਂ ਨਾਲ ਇਹ ਘਟਨਾ ਵਾਪਰੀ ਹੈ, ਇਸ ਨੂੰ ਲੈ ਕੇ ਹਰ ਪਾਸੇ ਦੁੱਖ ਪਾਇਆ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਬਾਬਤ ਟਵੀਟ ਕੀਤਾ ਤੇ ਲਿਖਿਆ ਹੈ, ਸ਼ਹੀਦ ਕਾਂਸਟੇਬਲ ਕੁਲਦੀਪ ਸਿੰਘ ਬਾਜਵਾ ਉਰਫ ਕਮਲ ਬੈਲਟ ਨੂੰ ਅੱਠ ਸੌ ਛਿਆਸੀ ਬਾਈ ਕੇ ਪੀ ਟੀ, ਜਿਸ ਨੇ ਕੀ ਡਿਊਟੀ ਦੌਰਾਨ ਕੁਰਬਾਨੀ ਦਿੱਤੀ ਹੈ, ਪੰਜਾਬ ਸਰਕਾਰ ਇੱਕ ਕਰੋੜ ਰੁਪਏ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਦੇਵੇਗੀ। H D F C bank ਵੱਲੋਂ ਇੱਕ ਕਰੋੜ ਰੁਪਏ ਦਾ ਹੋਰ ਬੀਮਾ ਭੁਗਤਾਨ ਵੀ ਕੀਤਾ ਜਾਏਗਾ। ਅਸੀਂ ਆਪਣੇ ਸ਼ਹੀਦਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੇ ਹਾਂ। ਸੋ ਦੱਸ ਇਸ ਬਾਬਤ ਜਿਸ ਨਾਲ ਇਹ ਘਟਨਾ ਵਾਪਰੀ ਹੈ, ਡੀਜੀਪੀ ਵੱਲੋਂ ਵੀ ਟਵੀਟ ਕਰਕੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਗਿਆ ਹੈ। ਪਰਿਵਾਰ ਨੂੰ ਹਰ ਸੰਭਵ ਮਦਦ ਦੇਣ ਦਾ ਵੀ ਭਰੋਸਾ ਦਿੱਤਾ ਗਿਆ। ਸੋ ਡੀਜੀਪੀ ਵੱਲੋਂ ਵੀ ਟਵੀਟ ਕੀਤਾ ਗਿਆ, ਉਹਨਾਂ ਲਿਖਿਆ ਹੈ, ਸ਼ਹੀਦ ਕਾਂਸਟੇਬਲ ਨੂੰ ਸਲਾਮ, ਕੁਲਦੀਪ ਸਿੰਘ ਜਿਸ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਗੋਲੀ ਲੱਗਣ ਨਾਲ ਤਿੰਨ ਅਪਰਾਧੀ ਵੀ ਜ਼ਖਮੀ ਹੋਏ ਨੇ। ਪੰਜਾਬ ਪੁਲਿਸ ਆਪਣੇ ਸ਼ਹੀਦਾਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਦੇਖਭਾਲ ਕਰਦੀ ਹੈ। ਮੁੱਖ ਮੰਤਰੀ ਨੇ ਕਾਂਸਟੇਬਲ ਦੇ ਪਰਿਵਾਰ ਨੂੰ ਦੋ ਕਰੋੜ ਰੁਪਏ ਦੀ ਐਕਸ ਗ੍ਰੇਸ਼ੀਆ ਦਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਇੱਕ ਕਰੋੜ ਰੁਪਏ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਦੇਵੇਗੀ। H D F C bank ਵੱਲੋਂ ਪੰਜਾਬ ਪੁਲਿਸ ਵੈਲਫੇਅਰ ਇੰਸ਼ੋਰੈਂਸ ਤੋਂ ਇੱਕ ਕਰੋੜ ਰੁਪਏ ਦਾ ਹੋਰ ਭੁਗਤਾਨ ਕੀਤਾ ਜਾਏਗਾ। ਅਸੀਂ ਆਪਣੇ ਸ਼ਹੀਦਾਂ ਦੇ ਨਾਲ ਖੜੇ ਹਾਂ, ਇਹ ਟਵੀਟ ਕੀਤਾ ਹੈ ਡੀਜੀਪੀ ਗੌਰਵ ਯਾਦਵ ਨੇ। ਸੋ ਉੱਥੇ ਹੀ ਦੱਸ ਦਈਏ ਕਿ ਜਿਸ ਨਾਲ ਇੱਥੇ ਫਾਇਰਿੰਗ ਕੀਤੀ ਗਈ, ਕਾਂਸਟੇਬਲ ਸ਼ਹੀਦ ਹੋ ਗਏ, ਲੇਕਿਨ ਇੱਥੇ ਫਾਇਰਿੰਗ ਦੇ ਵਿੱਚ ਤਿੰਨ ਲੁਟੇਰੇ ਵੀ ਜ਼ਖਮੀ ਹੋਏ ਨੇ। ਤਸਵੀਰਾਂ ਉਹਨਾਂ ਲੁਟੇਰਿਆਂ ਦੀਆਂ। ਸੋ ਇਹ ਤਿੰਨ ਲੁਟੇਰੇ ਨੇ ਜਿਨ੍ਹਾਂ ਨੂੰ ਵੀ ਗੋਲੀਆਂ ਵੱਜੀਆਂ ਨੇ, ਫਿਲਹਾਲ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਇੱਕ ਲੁਟੇਰਾ ਹਾਲਾਂਕਿ ਫਰਾਰ ਹੋਣ 'ਚ ਕਾਮਯਾਬ ਰਿਹਾ, ਉਸ ਦੀ ਜ਼ਰੂਰ ਭਾਲ ਕੀਤੀ ਜਾ ਰਹੀ ਹੈ, ਲੇਕਿਨ ਇਹ ਉਹ ਲੁਟੇਰੇ ਨੇ ਜਿਨ੍ਹਾਂ ਦਾ ਅਪਰਾਧਿਕ ਪਿਛੋਕੜ ਰਿਹਾ ਹੈ ਔਰ ਇਹ ਜ਼ਮਾਨਤ ਤੇ ਬਾਹਰ ਸਨ, ਜਿਸ ਨਾਲ ਇਹ ਜਾਣਕਾਰੀ ਹੁਣ ਤੱਕ ਨਿਕਲ ਕੇ ਸਾਹਮਣੇ ਆਈ ਹੈ। ਅਜਿਹੇ ਵਿਚਕਾਰ ਇਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੱਡੀ ਖੋਹਣ ਦੀ ਜੋ ਕੋਸ਼ਿਸ਼ ਕੀਤੀ ਗਈ, ਉਸ ਦਾ ਇਹਨਾਂ ਲੁਟੇਰਿਆਂ ਦਾ ਪਿੱਛਾ ਕਰਦੇ ਵੇਲੇ ਹੀ ਜੋ ਗਨਮੈਨ ਹੈ, ਜੋ ਕਾਂਸਟੇਬਲ ਨੇ, ਉਹਨਾਂ ਨੂੰ ਗੋਲੀ ਵੱਜੀ। ਹਾਲਾਂਕਿ ਇਸ ਦੌਰਾਨ ਉਹਨਾਂ ਨੇ ਵੀ ਜਦੋਂ ਫਾਇਰਿੰਗ ਕੀਤੀ ਤੇ ਤਿੰਨ ਲੁਟੇਰੇ ਜ਼ਖਮੀ ਹੋ ਗਏ, ਲੇਕਿਨ ਇਸ ਵਿੱਚ ਖੁਦ ਕੁਲਦੀਪ ਬਾਜਵਾ ਜੋ ਨੇ ਉਹ ਡਿਊਟੀ ਦੌਰਾਨ ਸ਼ਹੀਦ ਹੋ ਗਏ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਉਹਨਾਂ ਤਿੰਨਾਂ ਲੁਟੇਰਿਆਂ ਦੀ ਵੀ ਦਿਖਾ ਰਿਹਾ ਜੋ ਹਸਪਤਾਲ ਵਿੱਚ ਜ਼ੇਰੇ ਇਲਾਜ ਨੇ, ਜਿਨ੍ਹਾਂ ਨੂੰ ਤਿੰਨਾਂ ਨੂੰ ਜੋ ਹੈ ਜ਼ਖਮੀ ਹੋਏ ਸਨ।